ਸਰਦਾਰ ਜੱਸਾ ਸਿੰਘ ਪੜ੍ਹਿਆ ਸੀ, ਪੜ੍ਹਿਆ ਦਿੱਲੀ ਸੀ। ਇਹ ਜਦੋਂ ਬੋਲਦਾ ਸੀ, ਇਹਦੇ ਤੋਂ ਠੇਠ ਪੰਜਾਬੀ ਨਹੀਂ ਸੀ ਬੋਲੀ ਜਾਂਦੀ, ਧੱਕੇ ਨਾਲ ਉਰਦੂ ਦੇ ਸ਼ਬਦ ਨਿਕਲ ਜਾਣੇ, ਹਮ ਕੋ, ਤੁਮ ਕੋ। ਜਥੇ ਵਿੱਚ ਸਭ ਤੋਂ ਛੋਟਾ ਸੀ। ਉਹਨਾਂ ਨੇ ਇਹਦੀ ਛੇੜ ਹੀ ਪਾ ਦਿੱਤੀ। ਬੱਚਾ ਸੀ, ਲਾਡ ਕਰਦੇ ਸੀ। ਕਹਿੰਦੇ ਨੇ ਸ਼ਾਮ ਦਾ ਵੇਲਾ, ਸਰਦਾਰ ਕਪੂਰ ਸਿੰਘ ਬੈਠੇ ਨੇ। ਜੱਸਾ ਸਿੰਘ ਨੇ ਜਿਹੜਾ ਦਾਣਾ ਜੋਖਣ ਵਾਲਾ ਭਾਂਡਾ ਸੀ ਨਾ, ਜਿਹਦੇ ਨਾਲ ਦਾਣਾ ਵੰਡਦੇ ਸਨ, ਉਹ ਭਾਂਡਾ ਲਿਆ ਕੇ ਕਪੂਰ ਸਿੰਘ ਜੀ ਦੇ ਪੈਰਾਂ 'ਚ ਰੱਖਿਆ। ਕਹਿਣ ਲੱਗਾ, ਬਾਬਾ, ਬਾਪੂ, ਮੈਂ ਨਹੀਂ ਸਿੰਘਾਂ ਦੀ ਸੇਵਾ ਕਰ ਸਕਦਾ। ਕਹਿਣ ਲੱਗਾ, ਮੇਰੀ ਛੇੜ ਪਾ ਦਿੱਤੀ ਏ, ਕੋਈ ਹਮ ਕੋ ਤੁਮ ਕੋ ਕਹਿੰਦਾ, ਮੈਂ ਨਹੀਂ ਇਹਨਾਂ ਦਾ ਦਾਣਾ ਵੰਡ। ਘੁੱਟ ਕੇ ਬਾਂਹ ਪਕੜ ਕੇ ਨਾ ਕੋਲ ਬਿਠਾ ਕੇ ਸੀਨੇ ਨਾਲ ਲਾ ਕੇ ਇਹਦਾ ਸਿਰ, ਕਹਿਣ ਲੱਗੇ, ਪੁੱਤਰ, ਤੈਨੂੰ ਪਤਾ ਤੂੰ ਪੜ੍ਹਿਆ ਹੈ? ਕਹਿਣ ਲੱਗੇ, ਦੇਖੋ ਮੇਰੇ ਬੱਚੇ, ਮੈਂ ਤਾਂ ਅਨਪੜ੍ਹ ਹਾਂ, ਮੈਂ ਤਾਂ ਘੋੜਿਆਂ ਦੀ ਲਿੱਦ ਢੋਣ ਵਾਲਾ ਸਾਂ। ਇਸ ਗਰੀਬ ਨਵਾਜ ਪੰਥ ਨੇ ਅਨਪੜ੍ਹ ਨੂੰ ਨਵਾਬ ਦੀ ਪਦਵੀ ਦਿੱਤੀ ਹੈ। ਪੁੱਤਰ, ਤੈਨੂੰ ਪਾਤਸ਼ਾਹ ਬਣਾਉਣਗੇ।